ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਨਾਲ ਦਿੱਤੇ ਗਏ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਲੇਟੈਸਟ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ।
ਭੈਣ ਨਾ ਕੀ ਕਰੀਏ ਯਾਰ, ਭੈਣ ਨਾ ਲੱਤਾਂ ਬਾਹਾਂ ਹੀ ਬੋਲੀਆਂ ਟੁੱਟੀ ਜਾਂਦੀਆਂ। ਕਿਹੜੇ ਬੰਦੇ ਨੂੰ ਫੋਨ ਲਾਈਏ? ਨਸੱਤਰ ਨੂੰ ਫੋਨ ਲਾਉਨੇ ਆ ਯਾਰ, ਉਹੀ ਬਣਾਊ ਆਪਣੀ ਗੱਲ।
ਕਾਲੇ ਦਾ ਫੋਨ ਆਈ ਜਾਂਦਾ ਯਾਰ।
ਉਹ ਹੈਲੋ, ਹਾਂ ਵੀ ਨਸੱਤਰਾ, ਕਿੱਥੇ ਆ?
ਮੈਂ ਤਾਂ ਘਰੇ ਆ ਯਾਰ।
ਯਾਰ, ਜੇ ਪਹੁੰਚਾ ਦੇਂਗਾ ਤਾਂ ਆ ਜਾ।
ਯਾਰ ਮੇਰੇ ਕੋਲ ਤਾਂ ਆਪ ਹੈ ਨਹੀਂ ਯਾਰ।
ਚੱਲ ਆਪਾਂ ਜੇ ਨਹੀਂ ਹੈਗਾ ਕਿਸੇ ਕੋਲੇ ਚੱਲੇ ਆਵਾਂਗੇ। ਹੋਰ ਆ ਜਾ ਬਾਈ ਬਣੇ ਯਾਰ ਦਵਾ ਦਵ। ਮੈਂ ਇੱਥੇ ਬੈਠਾਂਗਾ ਬਸ, ਇਹਦੇ ਤੇ ਥੜੇ ਤੇ ਬੈਠਾ ਬਸ।
ਹਾਂ, ਆਏ ਕਰ, 5-10 ਮਿੰਟ ਖੜਾ, ਇੱਥੇ ਆ ਗਿਆ ਮੈਂ ਤੇਰੇ ਕੋਲ। ਹਾਂ ਹਾਂ, ਆ ਜਾਨਾ, ਠੀਕ।
ਤੇ ਥੜੇ ਤੇ ਬੈਠਾ ਬਸ। ਠੀਕ ਆ, ਓਕੇ। ਸਰੀਰ ਹੀ ਬੜਾ ਟੁੱਟੀ ਜਾਂਦਾ ਯਾਰ ਅੱਜ ਤਾਂ, ਕੀ ਕਰੀਏ ਯਾਰ, ਕਿਵੇਂ ਕਰੀਏ? ਨਹੀਂ ਆਉਂਦਾ ਯਾਰ। ਹਾਂ ਓਏ, ਹੁਣ ਪਊ ਜਾਨ ਯਾਰ, ਹੁਣ ਬਣੂ ਗੱਲ। ਓਏ।
ਆ ਗਿਆ, ਆ ਗਿਆ।
ਓਏ ਆ ਜਾ, ਆ ਜਾ ਬਾਈ ਓਏ। ਓਏ ਆ ਜਾ, ਓਏ ਆ ਜਾ ਬਾਈ।
ਯਾਰ ਕਿਵੇਂ ਆ?
ਉਹ ਕੀ ਹਾਲ ਆ?
ਠੀਕ ਠਾਕ ਵਧੀਆ ਬਾਈ।
ਪਤੰਦਰਾ, ਈਦ ਦਾ ਚੰਦ ਹੀ ਹੋ ਗਿਆ। ਟੁੱਟੀ ਜਾਂਦਾ ਯਾਰ ਅੱਜ।
ਯਾਰ ਮੇਰਾ ਤਾਂ ਆਪ ਸਰੀਰ ਟੁੱਟੀ ਜਾਂਦਾ ਯਾਰ।
ਫਿਰ ਯਾਰ ਕਰ ਕੋਈ ਇੰਤਜ਼ਾਮ।
ਯਾਰ ਆਪਾਂ ਕਰਨ ਕੋਲ ਚੱਲਾਂ, ਬੰਦਾ ਬਹੁਤ ਵਧੀਆ।
ਪੱਕੀ ਗੱਲ ਆ, ਮਿਲ ਜੂ?
ਹਾਂ, ਮਿਲ ਜੂ ਉਹਦੇ ਕੋਲ। ਚੱਲ ਆ ਜਾ।
ਚੱਲ ਫਿਰ ਆ ਜਾ। ਆਇਆ ਮਸਾਂ ਵੀ ਨਹੀਂ ਚੜਿਆ ਜਾਂਦਾ।
ਕਰਨ, ਓ ਕਰਨ, ਕਰਨ, ਓ ਕਰਨ।
ਆ ਜਾਓ ਭਾਈ, ਕੌਣ ਆ ਤੂੰ? ਨੰਗਿਆ ਗਾਹਾਂ ਨੰਗਿਆ।
ਬੇਬੇ, ਕਰਨ ਕਿੱਥੇ ਆ?
ਉਹ ਪਿਆ ਭਾਈ।
ਕਿਹੜੇ ਆਏ? ਮੈਨੂੰ ਲੱਗਦੀਆਂ ਮੱਖੀਆਂ ਯਾਰ। ਸਮਾਨ ਲੈਣ ਆਏ ਹੋਣਗੇ, ਹੋਰ ਕੀ ਆ ਇਹ। ਮੈਂ ਤਾਂ ਹੀ ਆਉਂਦਾ ਆ।
ਉਹ ਕਰਨਾ ਸਾਨੂੰ ਵੀ ਲਵਾ ਦੇ, ਵਕਤ ਹੋਇਆ ਪਿਆ।
ਬਾਈ ਕਿਵੇਂ ਆ ਬਾਬਾ? ਲਵਾ ਦੇ ਯਾਰ ਸਾਨੂੰ ਵੀ, ਅਸੀਂ ਵੀ ਨਸ਼ੇ ਬਿਨਾਂ ਮਰੀ ਜਾਂਦੇ ਅੱਜ ਤਾਂ ਯਾਰ।
ਤਾਂ ਮੈਨੂੰ ਸਾਲਾ ਟਰੱਕ ਲਾ ਕੇ ਗਏ ਸੀ ਮੇਰੇ ਕੋਲ ਤੁਸੀਂ।
ਬਾਈ ਬਣੇ ਅੱਜ ਦਾ ਦਿਨ ਲਵਾ ਦੇ ਯਾਰ, ਬਾਹਲਾ ਸਰੀਰ ਟੁੱਟੀ ਜਾਂਦਾ ਯਾਰ।
ਉਹ ਵੀਰੇ ਹੈ ਨਹੀਂ, ਉਹ ਹੈ ਨਹੀਂ ਯਾਰ ਬਾਈ ਯਾਰ ਤੁਸੀਂ ਤਾਂ।
ਬਾਈ ਬਾਈ ਮਿਹਨਤ ਵਾਲੀ ਗੱਲ ਹੀ ਆ ਯਾਰ।
ਉਹ ਨਹੀਂ ਬਾਈ ਯਾਰ, ਹੈ ਨਹੀਂ ਯਾਰ, ਤੁਸੀਂ ਜਵਾਬ ਲੋ ਯਾਰ, ਮੈਨੂੰ ਗਾਲ ਖਵਾਓਗੇ ਤੁਸੀਂ ਯਾਰ।
ਬਾਈ ਕੱਲ ਨੂੰ ਅਸੀਂ ਲਵਾ ਦਿਆਂਗੇ ਯਾਰ ਬਾਈ ਬਣੇ ਯਾਰ।
ਹੈ ਨਹੀਂ ਯਾਰ ਮੇਰੇ ਕੋਲ ਬਾਈ, ਬਾਬ ਬਾਗ ਯਾਰ।
ਕੱਲ ਨੂੰ ਲਵਾ ਦਾਂਗੇ ਯਾਰ।
ਬਾਈ ਬਾਹਲਾ ਸਰੀਰ ਟੁੱਟੀ ਜਾਂਦਾ ਯਾਰ, ਬਾਈ ਮਿਹਨਤ ਪੈਰੀ ਹੱਥ ਲਵਾ ਲਾ ਯਾਰ।
ਉਹ ਯਾਰ ਤੁਸੀਂ ਬਾਗ ਯਾਰ।
ਇਹ ਬਾਬਾ ਯਾਰ ਮਰੀ ਜਾਂਦੇ ਆ ਯਾਰ ਬਾਈ।
ਉਹ ਬਾਈ ਮੇਰੀ ਗੱਲ ਤਾਂ ਨਹੀਂ ਸੁਣਦੇ ਯਾਰ ਤੁਸੀਂ। ਮੇਰੇ ਕੋਲ ਕੀ ਆ, ਲੈ ਦਿਖਾਓ ਕੀ ਆ ਮੇਰੇ ਕੋਲ, ਦੱਸੋ ਦੱਸੋ ਯਾਰ ਤੁਸੀਂ।
ਓ ਲਵਾ ਦੇ ਯਾਰ ਮਾੜੀ। ਨਹੀਂ ਹੈਗਾ ਭਰਾਵਾ ਇਹਦੇ ਕੋਲੇ ਕੁਛ ਨਹੀਂ। ਚੱਲ ਯਾਰ ਨਸਤਰਾ ਕੋਈ ਹੋਰ ਇੰਤਜ਼ਾਮ ਕਰਦੇ ਆ ਬਾਈ। ਬੰਦੇ ਕੋਲੇ ਲਿਆ ਯਾਰ, ਮੈਂ ਤੂੰ ਤਾਂ ਕੋਈ ਹੋਰ ਇੰਤਜ਼ਾਮ ਕਰ ਲੈਂਦੇ ਯਾਰ।
ਉਹ ਮੈਨੂੰ ਐ ਸੀ ਕਿ ਆ ਜਾਂਦਾ ਹੋਰ ਹੁੰਦਾ ਵੇ।
ਉਹ ਕਿੱਥੇ ਆ ਜਾਂਦਾ ਯਾਰ, ਮਰੇ ਪਏ ਆ ਜਮਾ ਬਾਈ ਯਾਰ ਅੱਜ ਤਾਂ।
ਚੱਲ ਛੱਡ।
ਹੋਊਗਾ ਯਾਰ ਬਾਈ ਕੋਈ ਇੰਤਜ਼ਾਮ ਐ ਨਹੀਂ ਲੋਟ ਆਉਂਦਾ, ਸਰੀਰ ਬਾਹਲਾ ਟੁੱਟਿਆ ਦਾ, ਮੈਥੋਂ ਤਾਂ ਤੁਰਨਾ ਵੀ ਨਹੀਂ।
ਪੈਸੇ ਲਾਉਣਾ ਕੋਈ ਬਾਬਿਆਂ ਬੂਬਿਆਂ ਵਾਲਾ ਉਹ ਕਰ ਲਾ ਤੂੰ ਯਾਰ।
ਓਏ ਹਾਂ ਸੱਚ ਯਾਰ, ਮੇਰੇ ਕੋਲੇ ਬਾਬਿਆਂ ਵਾਲੇ ਕੱਪੜੇ ਪਏ ਆ,
ਲੈ ਲੈ ਯਾਰ, ਪਰਚੀਆਂ ਪਰਚੀਆਂ ਕੱਟ ਲੈ, 4 ਰੁਪਏ ਬਣ ਜਾਣਗੇ।
ਪਰ ਬਾਈ ਉਹਦੇ 'ਚ ਤਾਂ ਬੋਲੀ ਬਦਲਣੀ ਪਊਗੀ, ਇਹਦਾ ਸਾਦਾ ਵਾਲਾ ਪਹਿਰਾਵਾ ਰੱਖਣਾ ਪਊਗਾ।
ਬੋਲੀ ਬੋਲੀ ਬਦਲ ਲਾ ਵੀਰੇ, 4 ਰੁਪਏ ਬਣਨੇ ਚਾਹੀਦੇ ਆ।
ਚੱਲ ਫਿਰ ਆਪਾਂ ਹੁਣ ਕੱਪੜੇ ਪਏ ਆ ਮੇਰੇ ਕੋਲੇ, ਉਹ ਬਦਲ ਕੇ ਆਉਂਦੇ ਆ ਆਪਾਂ, ਫਿਰ ਦੇਖਦੇ ਆ।
ਹਾਂ ਚੱਲ ਦੇਖ, ਚੱਲ ਫਿਰ।
ਚੱਲ ਆ ਜਾ। ਤੂੰ ਐਂ ਕਰ ਯਾਰ, ਤੂੰ ਖੜਾ ਇੱਥੇ ਤੇ ਮੈਂ ਕੱਪੜੇ ਲੈ ਕੇ ਆਉਣਾ ਬਾਈ ਬਣੇ ਚੱਕ ਕੇ, ਹੌਲੀ ਹੌਲੀ ਜਾਊਂਗਾ ਤੇ ਇੱਥੇ ਹੀ ਖੜ ਜੀ ਚੰਗਾ, ਕੋਈ ਥਾਂ ਭਾਲ ਆਪਾਂ ਉੱਥੇ ਬਦਲ ਲਾਂਗੇ।
ਹਾਂ ਠੀਕ ਹੈ, ਚੱਲ ਬਸ ਠੀਕ ਹੈ, ਠੀਕ ਠੀਕ।
ਠੀਕ ਆ।
ਮੈਂ 10 ਮਿੰਟ ਬਹਿ ਜਾਂਦਾ ਇੱਥੇ, ਪਤਾ ਨਹੀਂ ਕਦੋਂ ਆਊਗਾ, ਕਹਿ ਕੇ ਵਗ ਗਿਆ।
ਆਇਆ ਓਏ ਆ ਜਾ।
ਇੱਧਰ ਹੀ ਗੰਢ, ਚੱਲ ਟੱਪ ਚੱਲ।
ਹੁਣ ਦੱਸ ਕਿੱਧਰ ਚੱਲੀਏ?
ਆ ਇੱਧਰ ਹੀ ਚੱਲ ਵੜ ਹੁਣ।
ਚੱਲ ਫਿਰ ਆ ਜਾ।
ਆ ਜਾ ਇੱਧਰ ਨੂੰ ਚੱਲ, ਆਪਾਂ ਚੱਲ ਗਏ। ਆ ਭਗਤਾ ਆ।
ਆ ਸਾਧ ਚਾਚਾ ਕਿੱਧਰੋਂ ਆਇਆ? ਪਹਿਲਾਂ ਤਾਂ ਕਿਤੇ ਦੇਖੇ ਨਹੀਂ ਇਹ।
ਇਹ ਇੱਧਰ ਵੀ ਆਏ ਆ, ਗੇੜੇ ਖਾਂਦੇ ਇੱਧਰ ਨੂੰ ਤੁਰੇ ਜਾਂਦੇ ਆ।
ਆ ਚੱਲ ਇੱਧਰ ਨੂੰ ਹੋ ਜਾ।
ਚੱਲ ਦੇਖ ਵਾ।
ਓ ਹੋਰ ਮਾਤਾ ਜੀ ਤਕੜੇ ਹੋ?
ਠੀਕ ਆ ਭਾਈ।
ਓ ਹੋਰ ਬੇਬੇ, ਅਸੀਂ ਪਰਚੀ ਕੱਟਣ ਆਏ ਸੀਗੇ, ਅਸੀਂ ਲੰਗਰ ਲਾਉਨੇ ਹੁੰਨੇ ਹੈਗੇ ਹਰਿਦੁਆਰ, ਆਏ ਸਾਲ ਲੰਗਰ ਲੱਗਦਾ ਬੇਬੇ। ਜੇ ਤੂੰ ਸਾਨੂੰ ਥੋੜਾ ਜਿਹਾ ਦਾਨ ਕਰ ਦੇ ਤਾਂ ਚੱਲ ਅਸੀਂ ਗਾਹਾਂ ਵਾਲੇ ਘਰ ਤੋਂ ਹੋਰ ਮੰਗ ਲਾਂਗੇ।
ਚਲੋ ਭਾਈ, ਆ ਲੈ 20 ਰੁਪਈਏ ਆ ਮੇਰੇ ਕੋਲ।
ਲੈ ਭਾਈ, ਕੱਟ ਬੇਬੇ ਦੇ ਨਾਂ ਦੀ ਪਰਚੀ ਭਗਤਾ।
ਚੱਲ।
ਚੱਲ ਹੁਣ ਗਾਹਾਂ ਵਾਲੇ ਘਰੇ ਚੱਲਦੇ।
ਚੱਲ ਚੱਲ
ਚੱਲ ਆ ਜਾ, ਹੁਣ ਤੈਨੂੰ ਆ ਘਰੇ ਦਿਖਾਉਣੇ ਆ।
ਚੱਲ।
ਆਈ ਨਹੀਂ, 4 ਦਿਨ ਆਈ, 5 ਦਿਨ ਮੁੜ ਕੇ ਨਹੀਂ ਆਈ।
ਹੋਰ ਬੇਬੇ ਜੀ ਤਕੜੇ ਰਹਿੰਦੇ ਹੋ?
ਹਾਂ ਵੀਰੇ, ਤਕੜੇ ਆ।
ਹਾਂ, ਤਕੜੇ ਆ।
ਪਰਚੀ ਕੱਟਣ ਆਏ ਸੀਗੇ ਬੇਬੇ ਜੀ, ਲੰਗਰ ਲਾਉਨੇ ਹੈਗੇ ਹਰਿਦੁਆਰ।
ਪਰਚੀ ਕਾਹਦੀ ਕਟਾਈ? ਮੈਂ ਤਾਂ 4 ਦਿਨਾਂ ਮਗਰੋਂ ਬਾਬਾ ਘਰੇ ਆਈ ਹਾਂ।
ਕਾਹਦੀ ਪਰਚੀ ਕਟਾਉਣੇ ਆ ਭਾਈ?
ਹਾਂ, ਕਾਹਦੀ ਪਰਚੀ ਕਟਾਈ?
ਅਸੀਂ ਮਾਤਾ ਜੀ ਲੰਗਰ ਲਾਉਨੇ ਹੁੰਨੇ ਆ ਹਰਿਦੁਆਰ, ਆਏ ਸਾਲ ਲੰਗਰ ਲੱਗਦਾ।
ਹੁਣ ਕਾਹਦਾ ਲੰਗਰ ਲਾਉਣਾ ਵੀਰੇ ਹਰਿਦੁਆਰ?
ਹਰਿਦੁਆਰ ਤਾਂ ਬੇਬੇ ਆਹੀ ਬਸ ਰੋਟੀ ਟੁੱਕ ਦਾ ਲੰਗਰ ਲਾਉਨੇ ਆ, ਹੋਰ ਤਾਂ ਕੀ ਕਰਨਾ ਹੈਗਾ। ਤੁਸੀਂ ਪਰਚੀ ਕਟਾ ਦਿਓ ਸਾਨੂੰ।
ਮੁੰਡਾ ਸਾਡਾ ਤਾਂ ਸੇਲਰ ਗਿਆ ਹੋਇਆ ਹੈ।
ਕਿੰਨੇ ਦੀ ਬਾਬਾ ਜਸ਼ਨ ਕੀ ਲਾਉਣਾ?
ਕੋਈ ਨਾ, ਕਟਾ ਦਿਓ ਜਿੰਨੇ ਦੀ ਕਟਾਓਗੇ।
ਚੱਲ ਵੀ ਦੇ ਦੇ ਜੇ ਹੈਗਾ ਕੋਈ ਪੈਸਾ।
ਕਟਾ ਦੇ ਮਾਤਾ, ਭਾਗਾ ਵਾਲੀ ਹੈਗੀ, ਕਟਾ ਦੇ 100 ਰੁਪਏ ਦੀ ਪਰਚੀ।
ਚੱਲ ਵੀ ਕਟਾ ਦੇ ਫਿਰ, ਹੁੰਦਾ ਕੀ ਆ।
ਵੇ ਭਾਈ, ਲੈ ਫੜਾ 100 ਰੁਪਿਆ ਮੇਰੇ ਕੋਲ ਤਾਂ।
ਲੈ ਵੀ ਭਗਤਾ, ਕੱਟ ਦੇ ਪਰਚੀ।
ਵੀਰੇ, ਕੋਈ ਸੀਸ ਦੇ ਕੇ ਜਾਇਓ ਬਾਬਾ ਜੀ, ਚੰਗਾ।
ਹਾਂ।
ਆ ਕੋਈ ਨਾ ਬੇਬੇ, ਸੀਸਾਂ ਤਾਂ ਅਸੀਂ ਤੁਹਾਡੀਆਂ ਨਾਲ ਹੀ ਲੈ ਆਹ ਕਰ ਦਿੰਨੇ ਆਗੇ।
ਵੇ ਬਾਬਾ, ਤੂੰ ਦੇਖ ਲੈ, ਕਿਤੇ ਚਾਰ ਗਾਲਾਂ ਹੀ ਨਾ ਕੱਢ ਜੀ।
ਉਹ ਨਹੀਂ ਬੇਬੇ, ਗਾਲਾਂ ਕੱਢ ਕੇ ਤੈਨੂੰ ਅਸੀਂ ਕਿੱਥੇ ਜਾਵਾਂਗੇ
ਹਾਂ।
ਹੈਂ?
ਹੋਰ ਬਾਬਾ ਜੀ, ਚਾਹ ਪੀ ਜਾਓ।
ਹਾਂ।
ਬਸ ਭਾਈ, ਜਿਉਂਦੇ ਵਸਦੇ ਰਹੋ।
120 ਰੁਪਏ ਬਣ ਗਏ।
ਚੱਲ ਫਿਰ ਆ ਜਾ, ਇੱਕ ਮਿੰਟ ਤਾਂ ਬਣ ਗਈ, ਹੁਣ ਮਾੜਾ ਜਿਹਾ ਸਰੀਰ ਤੁਰਨ ਜੋਗਾ ਹੋਇਆ। ਆ ਜਾ, ਆ ਜਾ, ਤਕੜਾ ਜਿਹਾ ਘਰ ਲੱਗਦਾ।
ਚੱਲ ਵਗ ਜਾ।
ਆ ਜਾ, ਆ ਜਾ, ਲੰਘਿਆ ਗਾ। ਓਏ ਹੋਰ ਵੀ ਭਗਤੋ, ਕਿਵੇਂ ਹੋ, ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਅੱਛਾ ਜੀ, ਅਸੀਂ ਪਰਚੀ ਕੱਟਣ ਆਏ ਸੀਗੇ।
ਕਾਹਦੀ ਪਰਚੀ ਹੈ ਜੀ?
ਬਾਬਾ ਜੀ, ਅਸੀਂ ਲੰਗਰ ਲਾਉਣਾਗਾ ਹਰਿਦੁਆਰ, ਆਏ ਸਾਲ ਲਾਉਣੇ ਹੁੰਦੇ ਆ।
ਠੀਕ ਹੈ।
ਹਾਂ, ਜੇ ਕੋਈ ਪੁੰਨ ਕਰ ਦਿਓ ਤਾਂ ਵਧੀਆ ਗੱਲ ਆ।
ਪੁੰਨ ਲੈ ਬਾਬਾ, ਕਰ ਦਿੰਨੇ ਆ ਯਾਰ, ਜਾਇਆ ਨਹੀਂ ਗਿਆ ਇਹ।
ਹੋਰ ਕਰਦੇ ਭਗਤਾ, ਆਥਣ ਦਾ ਟਾਈਮ ਆ, ਹੁਣ ਤਾਂ ਹਨੇਰਾ ਹੋਇਆ ਪਿਆ, ਜਾਵਾਂਗੇ ਫਿਰ ਅਸੀਂ।
ਲੈ ਬਾਬਾ, ਫੜ 2100 ਰੁਪਈਆ, ਲਾ ਦੋ ਲੰਗਰ।
ਉਹ ਬੱਲੇ ਭਗਤਾ, ਰੱਬ ਤੈਨੂੰ ਰਾਜੀ ਰੱਖੇ।
ਪਰਚੀ ਕੱਢ ਲਈ
ਕੱਢਦੇ ਕੱਢਦੇ ਪਰਚੀ ਕੱਢ।
ਓਕੇ ਜੀ।
ਅੱਛਾ ਭਗਤਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਗਾਹਾਂ ਨੂੰ ਜਦੋਂ ਆਏ ਤੁਹਾਨੂੰ ਗਿੱਦੜ ਸਿੰਘੀ ਦੇ ਕੇ ਜਾਵਾਂਗੇ।
ਬਾਬਾ ਵੀ ਨਹੀਂ ਆ ਜੀ।
ਕਿਉਂ ਮੰਨ ਲਾ ਬਾਬਿਆਂ ਨੂੰ ਬੋਲਤੀ ਨਾ, ਬੋਲੀ ਨਾ ਬਦਲਤੀ ਨਾ।
ਵਾਹ ਵਾਹ, ਹਾਂ ਜੀ ਹਾਂ।
ਆ ਮਿੱਤਰਾ, ਅੱਜ ਤਾਂ ਬਣ ਗਈਆਂ ਦੋ ਤਿੰਨ ਬਿੱਟਾਂ।
ਲਓ।
ਤੇ ਹੁਣ ਆਪਾਂ ਚੱਲਦੇ ਆਂ ਉਹਦੇ ਕੋਲੇ, ਕੀ ਨਾਂ ਹੈਗਾ ਉਹਦਾ ਜਿਹੜਾ ਵੇਚਦਾ ਚਿੱਟਾ?
ਕਰਨ ਕਰਨ ਕਰਨ।
ਕਰਨ ਨਹੀਂ, ਕਰਨ ਦਾ ਉਹ ਹੋਰ ਹੈਗਾ, ਇੱਕ ਹੋਰ ਸੀਗਾ ਚਿੱਟਾ ਵੇਚਦਾ, ਉਹਦੇ ਕੋਲੇ ਚੱਲਦੇ ਆ। ਆ ਜਾ ਆ ਜਾ
ਹਾਂ ਚੱਲ ਠੀਕ ਠੀਕ ਹੈ।
ਜਰਾ, ਆਪਾਂ ਉੱਥੇ ਚੱਲ ਕੇ ਫੋਨ ਫਾਨ ਲਾਉਂਦੇ ਆ ਉਹਨੂੰ ਅੱਜ।
ਠੀਕ ਹੈ ਜੀ।
ਹਾਂ, ਆਪਣੇ ਬਣ ਗਏ ਹੁਣ, ਬਹੁਤ ਵਧੀਆ ਪੈਸੇ ਬਣ ਗਏ।
ਠੀਕ।
ਆ ਜਾ ਬਹਿੰਦੇ ਆ।
ਚਲੋ, ਫੋਨ ਲਾ ਕਿਸੇ ਨੂੰ, ਬਿੱਕਰ ਨੂੰ ਲਾ ਸਾਡਾ।
ਉਹ ਬਿੱਕਰ ਨੂੰ ਕਾਹਨੂੰ, ਆਪਾਂ ਜੀਤੇ ਨੂੰ ਲਾਉਂਦੇ ਆ, ਹੁਣ ਮੰਗਾ ਲੈਂਦੇ ਆ ਯਾਰ, ਗੱਲ ਕੀ ਆ।
ਹਾਂ ਹਾਂ, ਮੰਗਾ।
ਇਹ ਆ ਚੱਕ। ਉਹ ਹੈਲੋ, ਹਾਂ ਵੀ ਜੀਤਿਆ, ਕਿੱਥੇ ਆ? ਆ ਜਾ ਬਈ, ਸਾਡੇ ਕੋਲੇ ਬਹੁਤ ਪੈਸੇ ਹੋਏ ਪਏ ਆ, ਅਸੀਂ ਬੈਠੇ ਆ ਇੱਥੇ, ਸਾਨੂੰ ਦੇ ਜਾ ਦੋ ਬਿੱਟਾਂ ਵੀਰਾ ਬਣ ਕੇ। ਠੀਕ ਆ, ਅਸੀਂ ਇੱਥੇ ਥੜੇ ਤੇ ਬੈਠੇ ਆ, ਛੇਤੀ ਆ ਜੀ ਮੇਰਾ ਵੀਰ। ਠੀਕ ਆ।
ਹਾਂ, ਆਉਂਦਾ।
ਲੈ ਬਣ ਗਈ ਗੱਲ, ਆ ਗਿਆ।
ਬਸ ਠੀਕ ਹੈ ਜੀ, ਆ ਜਾਂਗੇ।
ਹਾਂ, ਦੇਖੀ ਤੂੰ ਫਿਰ ਹੁਣ ਅੱਜ ਨਜ਼ਾਰੇ।
ਹਾਂ ਠੀਕ ਹੈ।
ਹਾਂ,
ਤੇਰੇ ਕੋਲ ਹੀ ਹੈ ਤੇਰੇ ਕੋਲ ਹੀ।
ਆ ਜਾ ਫਿਰ,
ਇੱਥੇ ਵੱਜਣੇ ਲਾ ਕੇ।
ਪਹਿਲਾਂ ਮੈਨੂੰ ਲਾ ਲੈਣ ਦੇ, ਮੇਰਾ ਬਾਲਾ ਸਰੀਰ ਟੁੱਟੀ ਜਾਂਦਾ।
ਲਾ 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 ਲਾ।
ਲੈ ਲੈ, ਹੌਲੀ ਹੌਲੀ ਲਾਈ ਖਿੱਚ ਚੱਕ।
ਬਣ ਗਈ ਚੰਗੀ। ਤੇ ਉਹ ਕਿੱਧਰ ਨੂੰ ਲੰਘੇ ਦਿਹਾੜੀਏ ਵੀ ਨਾ, ਪਹਿਲੀ ਟਾਈਮ ਤੋਂ ਪਹਿਲਾਂ ਹੀ ਦੇਖ ਕੇ ਉੱਡ ਜਾਂਦੇ ਆ। ਹਜੇ ਟਾਈਮ 12 ਨਹੀਂ ਵਜੇ, ਪਹਿਲਾਂ ਹੀ ਉੱਡ ਜਾਂਦੇ ਆ।
ਲਿਖ ਲਈ ਯਾਰ ਹਿਸਾਬ ਕਿਤਾਬ ਚੰਗਾ ਪਿਛਲਾ।
ਹਾਂਜੀ ਹਾਂਜੀ, ਲਿਖੀ ਜਾਂਦੇ ਜੀ।
ਉਹ ਪਹਿਲਾਂ ਆਹ ਫੋਨ ਕਿਹਦਾ ਆ ਗਿਆ? ਤੇ ਪਿਛਲੀ ਵਾਰ ਘਾਟਾ ਪੈ ਗਿਆ ਸੀ, ਚੰਗੀ ਤਰ੍ਹਾਂ ਲਿਖਿਆ ਕਰ।
ਠੀਕ ਹੈ ਜੀ।
ਹਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ। ਹਾਂਜੀ, ਆਪਣਾ ਗੁਰਮੇਲ ਸਿੰਘ ਬੋਲਦਾ ਸੀਗਾ ਜੀ।
ਗੁਰਮੇਲ, ਹਾਂ ਗਿੱਲ, ਹਾਂ ਗਿੱਲ, ਕੀ ਹਾਲ ਹੈ? ਅੱਛਾ ਅੱਛਾ, ਠੀਕ।
ਇੱਧਰ ਆਪਣੀ ਦੁਕਾਨ ਪਾਈ ਆ, ਇੱਥੇ ਉਜਾੜ ਜਿਹਾ ਪਿਆ, ਇੱਥੇ ਨਾ ਦੋ ਸਾਧ ਬੈਠੇ ਆ ਤੇ ਉਹ ਮੈਨੂੰ ਲੱਗਦੀ ਆ ਵੀ ਚਿੱਟਾ ਪੀ ਰਹੇ ਆ ਜਾਂ ਕੋਈ ਹੋਰ ਨਸ਼ਾ ਕਰ ਰਿਹਾ।
ਬਾਬੇ ਚਿੱਟਾ ਲਾਈ ਜਾਂਦੇ ਆ? ਮੈਂ ਫਿਰਦੇ ਦੇਖਿਆ ਸਾਧ।
ਠੀਕ ਹੈ ਜੀ, ਠੀਕ ਆ, ਮੈਂ ਇੱਥੇ ਹੀ ਰੁਕਦਾ ਜੀ। ਠੀਕ ਹੈ ਜੀ।
ਆ ਗਏ ਅਸੀਂ, ਆ ਗਏ, ਆ ਗਏ, ਆ ਗਏ।
ਹੈਂ?
ਬਾਪੂ।
ਬਾਬੇ ਕਿੱਥੇ ਲਾਈ ਜਾਂਦੇ ਨੇ?
ਬਾਪੂ ਯਾਰ, ਉਹ ਦੁਕਾਨ ਨਹੀਂ ਪਾਈ ਹੈ ਸੀਰੇ ਨੇ?
ਹਾਂ ਹਾਂ।
ਉਹ ਗੁਰਮੇਲ ਦਾ ਫੋਨ ਆਇਆ ਸੀਗਾ, ਕਹਿੰਦਾ ਵੀ ਬਾਬੇ ਚਿੱਟਾ ਲਾਈ ਜਾਂਦੇ ਆ, ਕਹਿੰਦਾ ਉੱਥੇ।
ਅੱਛਾ,
ਕਮਾਲ ਦੀ ਯਾਰ, ਆਪਣੇ ਜਵਾਕ ਵਿਗਾੜਨਗੇ ਯਾਰ ਉਹ ਕੱਲ ਨੂੰ।
ਫੇਰ ਆਪਣੀ ਤਾਂ ਗਾਹਾਂ ਵਾਲੀ ਪੀੜ੍ਹੀ ਆਉਂਦੀ ਨੂੰ ਖਰਾਬ ਕਰਨਗੇ ਤੇ ਆਪਾਂ ਉਹਨਾਂ ਦਾ ਹੱਲ ਕਰੋ।
ਆਉਣ ਵਾਲੀਆਂ ਨਸਲਾਂ ਸਾਰੀਆਂ ਖਰਾਬ ਕਰ ਦੇਣਗੇ ਇਹ ਤਾਂ ਆਪਣੇ, ਇਹਨਾਂ ਨੇ ਤਾਂ ਬਹੁਤ ਗੰਦ ਪਾਇਆ ਬਾਬਿਆਂ ਨੇ।
ਸਹੀ ਗੱਲ ਹੈ ਬਈ, ਆਪਣੇ ਭੱਜਿਆ ਨਹੀਂ ਜਾਂਦਾ, ਮੁੰਡਿਆਂ ਨੂੰ ਨਾਲ ਲੈ, ਉਹਨਾਂ ਨੂੰ ਘੇਰ ਕੇ ਲਿਆਓ ਇੱਕ ਵਾਰੀ।
ਚਲੋ ਆਪਾਂ ਉਹ ਐਕਸ਼ਨ ਕਰੀਏ ਕੋਈ। ਚਲੋ। ਹਾਂ ਹਾਂ ਹਾਂ, ਚਲੋ ਤੂੰ ਐਂ ਕਰ ਮਨੀਮ, ਤੂੰ ਐਂ ਕਰ, SHO ਸਾਹਿਬ ਨੂੰ ਫੋਨ ਕਰ ਤੇ ਉਹ ਹਾਂ ਉਹ ਸਰਪੰਚ ਸਾਹਿਬ, ਕੀ ਹੋ ਗਿਆ ਯਾਰ?
ਹਾਂ, ਕਰ।
ਇਹ ਬੰਦੇ ਚਿੱਟਾ ਲਾਉਂਦੇ ਆ ਯਾਰ, ਮਾੜੀ
ਇਹ ਚਿੱਟਾ ਪੀਂਦੇ ਆ ਜੀ, ਚਿੱਟਾ।
ਮਾੜੀ ਗੱਲ ਆ, ਮਾੜੀ
ਗੱਲ ਹੈ।
ਇਹ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਚਿੱਟਾ ਪੀਂਦੇ ਆ, ਚਿੱਟਾ ਇਹ।
ਗੱਲ ਆ ਇਹਨਾਂ ਦੀ, ਮਾੜੀ ਗੱਲ ਆ ਇਹ। ਹਾਂ, ਇਹਦੀ ਮਾੜੀ ਗੱਲ ਆ ਇਹਨਾਂ ਦੀ।
ਬਚਾ ਲਓ
ਬੰਨੋ ਇਹਨਾਂ ਨੂੰ।
ਉਹ ਤੁਹਾਡੇ ਕੋਲ ਸਮਾਨ।
ਇਹਦੀ ਧੌਣ ਉੱਥੇ ਕਟਵਾਉਣੇ ਆ ਇਹਦੀ ਧੌਣ।
ਉਹ ਸਰਪੰਚ ਸਾਹਿਬ, ਸਾਨੂੰ ਮਾਫ ਕਰ ਦਿਓ।
ਮੈਂ ਕਰਦਾ SHO ਨੂੰ। ਆਏ ਨਹੀਂ ਹਲੇ ਯਾਰ, ਪੁਲਿਸ ਵਾਲੇ ਵੀ ਉਦੋਂ ਹੁੰਦੇ ਆ ਜਦੋਂ।
ਉਹ ਸਰਪੰਚ ਸਾਹਿਬ, ਸਾਨੂੰ ਮਾਫ ਕਰ ਦਿਓ, ਅਸੀਂ ਮੁੜ ਕੇ ਨਹੀਂ ਇਹੋ ਜਿਹੀ ਗਲਤੀ ਕਰਦੇ।
ਓਏ ਹਾਲੇ ਦੱਸ ਦੋ, ਸਮਾਨ ਤੁਹਾਡੇ ਕੋਲ ਹੈਗਾ ਤਾਂ ਨਹੀਂ ਹੈਗਾ?
ਮੈਂ ਮੇਰੀ ਗੱਲ ਸੁਣ ਲਓ ਇੱਕ, ਇਦੋਂ ਬਾਅਦ ਕਰੋਗੇ?
ਭਾਈ ਸਮਾਨ ਬਾਈ ਯਾਰ, ਐ ਨਾ ਕਰੋ ਯਾਰ। ਨਹੀਂ ਜੀ, ਹੁਣ ਨਹੀਂ ਕਰਦੇ, ਨਹੀਂ ਕਰਦੇ ਜੀ, ਮਾਫ ਕਰ।
ਨਹੀਂ ਕਰਦੇ? ਚੱਲ ਮੈਂ ਫੋਨ ਕੱਟਦਾ, ਮੇਰੀ ਗੱਲ ਸੁਣ ਲਓ, ਜੇ ਅੱਜ ਤੋਂ ਬਾਅਦ ਇਹੋ ਜੀ ਗੱਲ ਹੋ ਗਈ, ਠੀਕ ਆ?
ਹਾਂ, ਠੀਕ ਹੈ ਜੀ।
ਤੇ ਹਿਸਾਬ ਲਾ ਲਓ ਤੁਹਾਡੇ ਡੰਗ ਕਿੰਨੀਆਂ ਪੈਣਗੀਆਂ
ਹਾਂ, ਸਾਰੀ
ਆ ਬਜ਼ੁਰਗਾਂ ਤੋਂ ਮਾਫੀ ਮੰਗ, ਬਜ਼ੁਰਗਾਂ ਤੋਂ ਮਾਫੀ ਮੰਗ।
ਕਹੋ। ਅੱਜ ਤੋਂ ਬਾਅਦ ਸਾਡੇ ਪਿੰਡ 'ਚ ਵੜੋਗੇ ਤਾਂ ਨਹੀਂ ਵੜਦੇ।
ਸਾਰਿਆਂ ਮੇਰੀ ਗੱਲ ਸੁਣ। ਹਾਂ,
ਨਹੀਂ ਵੜਦੇ ਜੀ,
ਮੰਗੋ ਮਾਫੀ,
ਮਾਫ ਕਰ ਦੇ।
ਹਾਂ।
ਚੱਲ ਸਾਡੇ ਕੋਲ।
ਪਿਆਰੇ ਦਰਸ਼ਕੋ, ਇਹ ਸਾਡੀ ਛੋਟੀ ਜਿਹੀ ਸੋਚ ਨੂੰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਐਂਡ ਕਮੈਂਟ ਜ਼ਰੂਰ ਕਰਨਾ ਪਲੀਜ਼। ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਰਹੇ ਨੌਜਵਾਨਾਂ ਵਾਸਤੇ ਬਣਾਈ ਹੈ ਮੂਵੀ। ਇਹ ਆਪਣੇ ਸਾਰਿਆਂ ਦਾ ਫਰਜ਼ ਬਣਦਾ ਹੈ ਮੂਹਰੇ ਹੋਣ ਦਾ, ਵੀ ਆਪਾਂ ਅੱਗੇ ਹੋ ਕੇ ਇਹ ਆਪਾਂ ਆਪਣੀ ਪੀੜ੍ਹੀ ਨੂੰ ਰੋਕ ਮਤਲਬ ਬਚਾ ਲਈਏ। ਇਸ ਕਰਕੇ ਇਹ ਛੋਟਾ ਜਿਹਾ ਅਸੀਂ ਮੂਵੀ ਤਿਆਰ ਕੀਤੀ ਹੈ। ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ।
ਸਤਿ ਸ੍ਰੀ ਅਕਾਲ ਜੀ।